ਪਰਸੋਤਮ ਗੋਗੀ ਤੱਲਣ ਨੂੰ ਭਾਰਤੀ ਜਨਤਾ ਪਾਰਟੀ ਨੇ ਦਿੱਤੀ ਵੱਡੀ ਜ਼ਿੰਮੇਵਾਰੀ। ਬਣੇ OBC ਮੋਰਚਾ ਦੇ ਸੂਬਾ ਸਕੱਤਰ, ਵਧਾਈਆਂ ਦੇਣ ਵਾਲਿਆਂ ਦਾ ਲੱਗਾ ਤਾਂਤਾ। ਮਿਲੀ ਜ਼ਿੰਮੇਵਾਰੀ ਨੂੰ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗਾ, ਪਰਸੋਤਮ ਗੋਗੀ ਤੱਲਣ। ਭਾਰਤੀ ਜਨਤਾ ਪਾਰਟੀ ਦੇ ਸਿਰਕੱਢ ਸਰਗਰਮ ਆਗੂ ਤੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਮਜ਼ਬੂਤ ਕਰਨ ਵਿੱਚ ਅਹਿਮ ਸੇਵਾਵਾਂ ਦੇਣ ਵਾਲੇ ਪਰਸੋਤਮ ਗੋਗੀ ਤੱਲਣ ਨੂੰ ਭਾਰਤੀ ਜਨਤਾ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਹਨਾਂ ਨੂੰ OBC ਮੋਰਚਾ ਭਾਰਤੀ ਜਨਤਾ ਪਾਰਟੀ ਦਾ ਸੂਬਾ ਸਕੱਤਰ ਬਣਾਇਆ ਗਿਆ ਹੈ, ਜਿਸ ਨਾਲ ਉਹਨਾਂ ਦੇ ਸਮਰਥਕਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ ਤੇ ਉਹਨਾਂ ਦੇ ਗ੍ਰਹਿ ਤੱਲਣ ਵਿਖੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ ਹੈ। ਦੱਸ ਦਈਏ ਕਿ ਪਰਸੋਤਮ ਗੋਗੀ ਤੱਲਣ ਨੇ ਪਹਿਲਾਂ ਵੀ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਵਧੀਆ ਕਾਰਜ ਕੀਤਾ ਹੈ। ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਮਨਜੀਤ ਬਾਲੀ ਤੱਲਣ, ਕਮਲਜੀਤ ਸਿੰਘ ਫਲੋਰਾ, ਰਾਜਕੁਮਾਰ ਜੋਗੀ, ਯੂਥ ਆਗੂ ਸੰਦੀਪ ਵਰਮਾ ਪਤਾਰਾ, ਪਰਮਜੀਤ ਪੰਮਾ ਬਾਗਾ ਜੋਹਲ, ਵੀਰੂ ਕੋਟਲੀ, ਅਰੁਣ ਸ਼ਰਮਾ, ਗੁਰਮੀਤ ਸਿੰਘ ਰਾਮਾ ਮੰਡੀ, ਅਮਰਜੀਤ ਢਿਲਵਾਂ, ਪਿਆਰਾ ਸਿੰਘ ਇਸਰਵਾਲ, ਹੁਸਨ ਲਾਲ ਪੂਰਨਪੁਰ ਨੇ ਪਰਸੋਤਮ ਗੋਗੀ ਦੀ ਨਿਯੁਕਤੀ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਨਵੇਂ ਬਣੇ ਸੂਬਾ ਸਕੱਤਰ ਪਰਸੋਤਮ ਗੋਗੀ ਨੇ ਕਿਹਾ ਕਿ ਮਿਲੀ ਜ਼ਿੰਮੇਵਾਰੀ ਨੂੰ ਉਹ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਉਣਗੇ। ਉਹਨਾਂ ਦਾਅਵਾ ਕੀਤਾ ਕਿ ਅਬ ਕੀ ਬਾਰ 400 ਵੀ ਪਾਰ ਤੇ ਮੋਦੀ ਸਰਕਾਰ ਹੈਟ੍ਰਿਕ ਕਰਨ ਜਾ ਰਹੀ ਹੈ। ਉਹਨਾਂ ਆਖਿਆ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਹੀ ਦੇਸ਼ ਨੂੰ ਵਿਕਾਸ ਪੱਖੋਂ ਅੱਗੇ ਲੈ ਕੇ ਜਾਵੇਗੀ ਤੇ ਦੇਸ਼ ਨੂੰ ਵਿਸ਼ਵ ਗੁਰੂ ਬਣਾਏਗੀ। ਦੱਸ ਦਈਏ ਕਿ ਪਰਸੋਤਮ ਗੋਗੀ ਤੱਲਣ BC federation Punjab ਦੇ ਪ੍ਰਧਾਨ ਦੇ ਤੌਰ ਤੇ ਵੀ ਅਹਿਮ ਸੇਵਾਵਾਂ ਦੇ ਰਹੇ ਹਨ।